ਰਜਤ ਮਹਾਜਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਰਾਜੀਵ ਸ਼ਰਮਾ ਜੀ ਜਿੰਦਾਬਾਦ! ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ! ਜਸਵੀਰ ਬੋਦਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਬੇਨਤੀ ਹੈ, ਸਾਰੇ ਇੱਧਰ ਆ ਜਾਓ।
ਪਿੱਛੇ ਹੋ ਜਾਓ ਸਾਰੇ, ਇਹਨਾਂ ਨੂੰ ਅੱਗੇ ਕਰ ਦਿਓ, ਬਾਕੀ ਪਿੱਛੇ ਹੋ ਜਾਓ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਅੱਜ ਦੇ ਬਾਰੇ ਚ ਦੱਸ ਦਿਓ ਕੀ ਕੀ ਹੋਇਆ ਅੱਜ, ਕੀ ਮਸਲਾ ਅੱਜ ਦਾ? ਮਤਲਬ ਅੱਜ ਤੁਹਾਡੇ ਲੀਡਰ ਜਿਹੜੇ ਅਰੈਸਟ ਕੀਤੇ ਹੈ, ਪੁਲਿਸ ਦੇ ਵੱਲੋਂ ਡਿਟੇਨ ਕਰਕੇ ਰੱਖਿਆ, ਇਹਦਾ ਮਸਲਾ ਕੀ ਹੈ?
ਮੈਂ ਬਹੁਤ ਸਤਿਕਾਰਤ ਪ੍ਰੈਸ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿੱਥੇ ਹਿੰਦੁਸਤਾਨ ਦੇ ਵਿੱਚ ਦੁਨੀਆ ਮਾਣ ਕਰ ਰਹੀ ਆ ਵੀ ਇਹ ਇੱਕ ਬਹੁਤ ਵੱਡਾ ਡੈਮੋਕ੍ਰੈਟਿਕ ਕੰਟਰੀ ਹੈ, ਜਿੱਥੇ ਲੋਕ ਸਭਾ ਚੋਣਾਂ ਦਾ ਪਰਵ ਜਿਹਨੂੰ ਕਹਿੰਦੇ ਨੇ, ਸਰਕਾਰਾਂ ਕਹਿ ਰਹੀਆਂ ਅਸੀਂ ਇੱਕ ਪਰਵ ਮਨਾ ਰਹੇ ਹਾਂ, ਪਵਿੱਤਰ ਤਿਉਹਾਰ ਮਨਾ ਰਹੇ ਹਾਂ, ਉੱਥੇ ਦੂਜੇ ਪਾਸੇ ਇਹ ਸਰਕਾਰਾਂ ਜਿਹੜੀਆਂ ਨੇ ਸੰਘਰਸ਼ੀ ਲੋਕਾਂ ਦਾ, ਜਿਹੜੇ ਆਪਣੇ ਹੱਕ ਮੰਗ ਰਹੀਆਂ ਨੇ ਸਰਕਾਰਾਂ ਤੋਂ, ਉਹਨਾਂ ਦਾ ਗਲਾ ਦਬਾਉਣ ਦੇ ਵਾਸਤੇ ਕਿੰਨੇ ਕਿੰਨੇ ਘਿਨਾਉਣੇ ਕੰਮ ਕਰਦੀਆਂ ਨੇ। ਅੱਜ ਪੰਜਾਬ ਦੇ ਵਿੱਚ ਇਹ ਸਾਬਤ ਹੋਇਆ ਭਗਵੰਤ ਮਾਨ ਦੀ ਸਰਕਾਰ ਵੱਲੋਂ, ਜਿਨ੍ਹਾਂ ਨੇ ਜਿਹੜੀ ਇਹ ਸਰਕਾਰ ਇਹ ਗਰੰਟੀ ਦੇ ਕੇ ਆਈ ਸੀ ਵੀ ਅਸੀਂ ਮੁਲਾਜ਼ਮਾਂ ਵਰਗ ਦੀ ਜਿਹੜੀ ਇੱਕ ਮੁੱਖ ਮੰਗ ਹੈ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਇਹ ਕੰਮ ਕਰਾਂਗੇ, ਲੇਕਿਨ ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹਾਲ ਤਾਂ ਉਹਨਾਂ ਨੇ ਇਹ ਕੰਮ ਕੀ ਕਰਨਾ ਸੀ, ਸਾਡੇ ਆਗੂਆਂ ਨੂੰ ਉਹ ਘਰਾਂ ਘਰਾਂ ਵਿੱਚ ਨਜ਼ਰਬੰਦ ਕਰਕੇ, ਜੇਲ੍ਹਾਂ ਵਿੱਚ ਨਜ਼ਰਬੰਦ ਕਰਕੇ ਸਾਡੇ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਸੰਘਰਸ਼ੀ ਲੋਕ, ਪੰਜਾਬ ਦੇ ਸੰਘਰਸ਼ੀ ਮੁਲਾਜ਼ਮ, ਪੰਜਾਬ ਦੇ ਇਹ ਕਿਰਤੀ ਲੋਕ ਜਿਹੜੇ ਨੇ, ਉਹ ਇਹੋ ਜਿਹੀਆਂ ਗਿੱਦੜ ਭਭਕੀਆਂ ਤੋਂ ਨਹੀਂ ਡਰਨਗੇ ਔਰ ਇਹਨਾਂ ਦਾ ਸਬਕ ਜਿਹੜਾ ਹੈ ਸਰਕਾਰਾਂ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਜ਼ਰੂਰ ਦੇਵਾਂਗੇ। ਸੋ ਮੇਰਾ ਅਪੀਲ ਹੈ ਪੰਜਾਬ ਸਰਕਾਰ ਨੂੰ ਵੀ ਇਹੋ ਜਿਹੇ ਨੀਚ ਹੱਥਕੰਡੇ ਨਾ ਅਪਣਾਏ ਜਾਣ, ਬਲਕਿ ਮੁਲਾਜ਼ਮ ਵਰਗ ਦੀ ਇਹ ਜਿਹੜੀ ਵੱਡੀ ਮੰਗ ਹੈ, ਜਿਹਦੇ ਵਿੱਚ ਪੰਜਾਬ ਦੇ ਲੱਖਾਂ ਹੀ ਮੁਲਾਜ਼ਮ ਕਵਰ ਹੁੰਦੇ ਨੇ, ਇਹ ਪੁਰਾਣੀ ਪੈਨਸ਼ਨ ਬਹਾਲ ਕਰਕੇ ਇਹਨਾਂ ਸਾਡੇ ਸਾਥੀਆਂ ਨੂੰ ਇਹਨਾਂ ਦਾ ਹੱਕ ਦਿੱਤਾ ਜਾਵੇ, ਨਾ ਕਿ ਹੱਕ ਦਿਵਾਉਣ ਦੀ ਇਹ ਜਿਹੜੀ ਹੈ ਘਿਨਾਉਣੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ ਜੀ।
ਜਸਵੀਰ ਜੀ, ਅੱਜ ਪੁਲਿਸ ਨੇ ਡਿਟੇਨ ਕਰਕੇ ਰੱਖਿਆ ਹੈ। ਭਗਵੰਤ ਮਾਨ ਹੁਣਾਂ ਦਾ ਰੋਡ ਸ਼ੋਅ ਸੀਗਾ ਹੁਸ਼ਿਆਰਪੁਰ ਦੇ ਵਿੱਚ ਤੇ ਪਿਛਲੇ ਸਮੇਂ ਲਗਾਤਾਰ ਐਲਾਨ ਕਰ ਰਹੀ ਸੀ ਪੰਜਾਬ ਸਰਕਾਰ ਵੀ ਪੈਨਸ਼ਨ ਬਹਾਲ ਕਰਾਂਗੇ, ਸਟੇਟਮੈਂਟਾਂ ਵੀ ਆਈਆਂ। ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਤੁਹਾਡੇ ਸਾਥੀਆਂ ਨੂੰ ਅਰੈਸਟ ਕਰਕੇ ਰੱਖਿਆ ਹੋਇਆ ਸੀ ਸਵੇਰ ਤੋਂ ਲੈ ਕੇ?
ਜਿਹੜੀ ਸਰਕਾਰ ਧਰਨਿਆਂ ਵਿੱਚੋਂ ਨਿਕਲੀ ਹੈ, ਜਿਹੜੀ ਧਰਨਿਆਂ ਚੋਂ ਸਰਕਾਰ ਬਣੀ ਹੈ, ਅੱਜ ਉਹ ਸਰਕਾਰ ਨੂੰ ਸਭ ਤੋਂ ਵੱਡਾ ਖਤਰਾ ਧਰਨਿਆਂ ਤੋਂ ਹੀ ਹੈ। ਕਾਰਨ ਸਪਸ਼ਟ ਰੂਪ 'ਚ ਸਾਹਮਣੇ ਹੈ। ਜਿਹੜੀ ਸਰਕਾਰ ਨੇ ਗਰੰਟੀ ਦੇ ਰੂਪ ਵਿੱਚ ਸ਼ਾਮਲ ਕੀਤਾ ਸੀ ਚੋਣ ਮੈਨੀਫੈਸਟੋ ਕਿ ਜਿੱਦਾਂ ਹੀ ਸਾਡੀ ਸਰਕਾਰ ਬਣੇਗੀ, ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਅੱਜ ਅਸੀਂ ਕੋਈ ਹੋਰ ਚੀਜ਼ ਨਹੀਂ ਮੰਗ ਰਹੇ, ਜਿਹੜੀ ਸਰਕਾਰ ਨੇ ਲਿਖਤੀ ਨੋਟੀਫਿਕੇਸ਼ਨ ਕੀਤਾ ਹੋਇਆ, ਉਸੇ ਦਾ ਅਸੀਂ ਭਗਵੰਤ ਮਾਨ ਨੂੰ ਵਾਅਦਾ ਯਾਦ ਕਰਾਉਣ ਜਾਣਾ ਸੀ ਟਾਂਡੇ, ਕਿਉਂਕਿ ਅੱਜ ਉਹਨਾਂ ਦਾ ਰੋਡ ਸ਼ੋਅ ਸੀ। ਅਸੀਂ ਕੱਲ੍ਹ ਦਾ ਸਾਡੀ ਕਮੇਟੀ ਵੱਲੋਂ ਇਹ ਡਿਸੀਜਨ ਸੀਗਾ ਵੀ ਜਿੱਥੇ ਵੀ, ਜਿਹੜੇ ਵੀ ਜ਼ਿਲ੍ਹੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਜਾਏਗਾ, ਉਹਨੂੰ ਅਸੀਂ ਉਹ ਝੂਠਾ ਨੋਟੀਫਿਕੇਸ਼ਨ ਦਿਖਾਵਾਂਗੇ ਜਿਹੜਾ 18 ਨਵੰਬਰ 2022 ਨੂੰ ਜਾਰੀ ਕੀਤਾ ਸੀ, ਜਿਹਦੇ ਤਹਿਤ ਪੰਜਾਬ ਦੇ 2 ਲੱਖ ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਮਿਲਣੀ ਸੀਗੀ। ਉਹ ਉਸ ਵੇਲੇ ਹਿਮਾਚਲ ਤੇ ਗੁਜਰਾਤ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਕੀਤਾ ਸੀ, ਪਰ ਅੱਜ ਡੇਢ ਪੌਣੇ 2 ਸਾਲ ਹੋ ਚੱਲੇ ਆ, ਉਹ ਨੋਟੀਫਿਕੇਸ਼ਨ ਕਿਤੇ ਵੀ ਜ਼ਮੀਨ ਤੇ ਲਾਗੂ ਨਹੀਂ ਹੋਇਆ। ਅੱਜ ਵੀ ਜਿਹੜੇ ਕਰਮਚਾਰੀ ਰਿਟਾਇਰ ਹੋ ਰਹੇ ਆ, 1000, 1200, 2000, 4000 ਪੈਨਸ਼ਨ ਲੈ ਰਹੇ ਆ। ਅਸੀਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਵੱਡੇ ਵੱਡੇ ਵਾਅਦੇ ਕਰਕੇ ਜਿਹੜੇ ਕਹਿੰਦੇ ਸੀ ਵੀ ਸਾਡੇ ਰਾਜ 'ਚ ਧਰਨੇ ਲਾਉਣ ਦੀ ਕਦੇ ਨੌਬਤ ਨਹੀਂ ਆਏਗੀ, ਅੱਜ ਹਾਲਾਤ ਇਹ ਬਣ ਗਏ ਆ। ਅਸੀਂ ਆਪਣੀ ਗੱਲ ਹੀ ਰੱਖਣਾ ਚਾਹੁੰਦੇ ਸੀ ਮੁੱਖ ਮੰਤਰੀ ਅੱਗੇ, ਅੱਜ ਪੂਰੀ ਦਿਹਾੜੀ ਸਾਨੂੰ ਇੱਥੇ ਨਜ਼ਰਬੰਦ ਕਰਕੇ ਗ੍ਰਿਫਤਾਰ, ਸਵੇਰੇ ਉੱਠਦਿਆਂ ਸਾਰ ਹੀ ਸਾਨੂੰ ਗ੍ਰਿਫਤਾਰ ਕੀਤਾ। ਇਹ ਸਾਰੇ ਸਾਥੀਆਂ ਨੂੰ ਗ੍ਰਿਫਤਾਰ, ਮੈਨੂੰ ਸਾਥੀਆਂ ਸਮੇਤ ਕਰਕੇ ਇਸ ਥਾਣੇ ਅੰਦਰ ਬੰਦ ਕੀਤਾ। ਕਹਿਣ ਦਾ ਭਾਵ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ। ਸਾਨੂੰ ਆਪਣੀ ਗੱਲ ਕਰਨ ਦਾ ਜਿਹੜਾ ਸਮਾਂ ਨਹੀਂ ਦਿੱਤਾ ਜਾ ਰਿਹਾ। ਸਾਡੇ ਨਾਲ ਬੈਠ ਕੇ ਜਿਹੜੀ ਗੱਲ ਕਰਨ ਨੂੰ ਮੁੱਖ ਮੰਤਰੀ ਤਿਆਰ ਨਹੀਂ। ਸਾਡੇ ਕੋਲ ਹੋਰ ਕੀ ਰਾਹ ਬਚਦਾ ਹੈ? ਮੈਂ ਪੰਜਾਬ ਦੇ 2 ਲੱਖ ਕਰਮਚਾਰੀਆਂ ਨੂੰ ਅਪੀਲ ਕਰਾਂਗਾ, NPS ਦੀ ਬੁਢਾਪੇ ਦੀ ਸਭ ਤੋਂ ਵੱਡੀ ਲੜਾਈ ਹੈ ਔਰ ਇਹ ਦੁੱਖ ਦੀ ਗੱਲ ਹੈ, ਸਰਕਾਰ ਜਿਹੜਾ ਵਾਅਦਾ ਕਰਕੇ ਸੱਤਾ ਵਿੱਚ ਆਈ ਹੈ, ਅੱਜ ਉਸ ਵਾਅਦੇ ਤੋਂ ਭੱਜ ਰਹੀ ਹੈ। ਕਦੇ ਕੇਂਦਰ ਸਰਕਾਰ ਤੇ ਨਜ਼ਰਾਂ ਸਿੱਟ ਰਹੀ ਹੈ, ਕਦੇ ਕਹਿ ਰਹੀ ਹੈ ਸਾਡੇ ਕੋਲ ਇਹ ਬਜਟ ਨਹੀਂ। ਇਹ ਸਰਕਾਰ ਨੇ ਐਲਾਨ ਕਰਨ ਤੋਂ ਪਹਿਲਾਂ ਸੋਚਣਾ ਸੀ। ਬਾਅਦ ਦੀਆਂ ਇਹ ਗੱਲਾਂ ਦਾ ਕੋਈ ਮਤਲਬ ਨਹੀਂ ਰਹਿੰਦਾ, ਕਿਉਂਕਿ ਸਰਕਾਰ ਕੋਲ ਵੱਡੇ ਪੜ੍ਹੇ ਲਿਖੇ ਅਫਸਰ ਹਨ, ਉਹ ਸਾਰਾ ਕੁਝ ਜਾਣਦੇ ਨੇ, ਪਰ ਸਰਕਾਰ ਇਸ ਵੇਲੇ ਟਾਈਮ ਲੰਘਾ ਰਹੀ ਹੈ। ਮੈਂ ਪੰਜਾਬ ਦੇ 2 ਲੱਖ ਕਰਮਚਾਰੀਆਂ ਨੂੰ ਅਪੀਲ ਕਰਦਾ, ਜਿੱਥੇ ਕੇਂਦਰ ਸਰਕਾਰ ਨੇ ਸਾਡੇ ਨਾਲ ਕਮੇਟੀ ਦੇ ਨਾਂ ਦਾ ਧੋਖਾ ਕੀਤਾ ਹੈ, ਉਹਨੂੰ ਸਬਕ ਸਿਖਾਉਣ ਦੀ ਲੋੜ ਹੈ ਔਰ ਸਭ ਤੋਂ ਵੱਡਾ ਸਬਕ ਸਿਖਾਉਣ ਇਸ ਪੰਜਾਬ ਸਰਕਾਰ ਨੂੰ ਲੋੜ ਹੈ, ਜਿਹੜੀ ਸਾਨੂੰ ਇੱਕ ਆਮ ਨਾਗਰਿਕ ਦੇ ਤੌਰ ਤੇ ਅਸੀਂ ਗੱਲ ਰੱਖਣਾ ਚਾਹੁੰਦੇ ਸੀ, ਉਹ ਸਾਨੂੰ ਜੇਲ੍ਹਾਂ ਵਿੱਚ ਡੱਕ ਰਹੀ ਹੈ। ਸੋ ਇਹ ਕਰਮਚਾਰੀ ਆਮ ਪੰਜਾਬ ਦੇ ਲੋਕਾਂ ਦੇ ਹੱਥ ਹੈ ਵੀ ਉਹਨੇ ਇਹ ਸਰਕਾਰ ਨੂੰ ਇਹ ਚੋਣਾਂ ਦੇ ਵਿੱਚ ਸਬਕ ਸਿਖਾਣਾ ਜਾਂ ਨਹੀਂ ਸਿਖਾਣਾ। ਜੇ ਨਹੀਂ ਸਿਖਾਇਆ ਤੇ ਕੁਦਰਤੀ ਗੱਲ ਹੈ, ਜਿੰਨੇ ਵੀ ਹੱਕ ਹਕੂਕ ਦੀ ਲੜਨ ਵਾਲੇ ਲੋਕ ਹੈ, ਉਹ ਸਾਰੇ ਮੇਰੇ ਵਾਂਗ ਜਿਵੇਂ ਅੱਜ ਸਵੇਰ ਦਾ ਇੱਥੇ ਅੱਜ ਨਜ਼ਰਬੰਦ ਕੀਤਾ ਸੀ, ਗ੍ਰਿਫਤਾਰ ਕੀਤਾ ਸੀ, ਉਹ ਸਾਰੇ ਹੀ ਗ੍ਰਿਫਤਾਰ ਹੋਣਗੇ। ਹੁਣ ਸਾਡੀ ਲੜਾਈ ਆਰ ਪਾਰ ਦੀ ਹੈ ਵੀ ਜਾਂ ਤਾਂ ਅਸੀਂ ਗੱਲ ਰੱਖਣ ਵਾਲੀ ਸਰਕਾਰ ਚੁਣੀਏ, ਲੋਕਤੰਤਰ ਦੀ ਜਿੱਤ ਕਰੀਏ, ਜਾਂ ਇਹ ਸਰਕਾਰ ਨੂੰ ਸੱਤਾ ਤੇ ਬਿਠਾਣਾ, ਉਹ ਸਾਡੇ ਹੱਥ ਆ। ਮੈਨੂੰ ਜ਼ਰੂਰ ਆਸ ਹੈ ਵੀ ਕਰਮਚਾਰੀਆਂ ਵਿੱਚ ਅੱਜ ਜਿਹੜਾ ਰੋਸ ਹੈ ਔਰ ਗੁੱਸਾ ਹੈ, ਉਹ 13 ਦੀਆਂ 13 ਸੀਟਾਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਨੂੰ ਸਬਕ ਸਿਖਾਣਗੇ। ਇਹਨਾਂ ਨੂੰ ਪਤਾ ਲੱਗੇਗਾ ਮੁਲਾਜ਼ਮ ਏਕਤਾ ਦੀ, ਮਜ਼ਦੂਰ ਏਕਤਾ ਦੀ ਤੇ ਕਿਸਾਨ ਏਕਤਾ ਦੀ। ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਜਿੰਨਾ ਵੀ ਇਹ ਸਰਕਾਰ ਸਾਡੇ ਨਾਲ ਧੋਖਾ ਕੀਤਾ ਆ ਔਰ ਬੋਰਡ ਦੀ ਚੋਟ ਜਿਹੜੇ ਕਰਮਚਾਰੀ ਹੈ, ਹੁਣ ਆਉਣ ਵਾਲੇ ਸਮੇਂ 'ਚ ਉਹ ਬੋਰਡ ਦੀ ਚੋਟ ਨਾਲ ਜਿਹੜਾ ਸਰਕਾਰ ਤੇ ਤਗੜੀ ਸੱਟ ਮਾਰਨੀ।